ਅਸੀਂ ਜਾਣਨਾ ਹੈ। ਤਾਂ ਆਈਏ ਆਪਾਂ ਉਹਨਾਂ ਪਿਆਰਿਆਂ ਦੀ ਗੱਲ ਕਰਦੇ ਹਾਂ ਜਿਹੜਾ ਯੀਸ਼ੂ ਮਸੀਹ ਨੂੰ ਪਿਆਰ ਕਰਦਾ ਹੈ। ਮੱਤੀ ਅਧਿਆਇ 7 ਦੀ 21 ਆਇਤ ਨੂੰ ਪੜ੍ਹਾਂਗੇ ਅਸੀਂ। ਮੱਤੀ ਅਧਿਆਇ 7 ਦੀ 21 ਆਇਤ ਨੂੰ। ਬੋਲੋ ਹਾਲੇਲੂਇਆ। ਬੋਲੋ ਪ੍ਰਭੂ ਯੀਸ਼ੂ ਮਸੀਹ ਕੀ। ਜਲਦੀ ਨਾਲ ਪੜ੍ਹ ਦੇਣਾ।
ਨਾ ਹਰੇਕ ਜਿਹੜਾ ਮੈਨੂੰ ਪ੍ਰਭੂ ਪ੍ਰਭੂ ਕਹਿੰਦਾ ਹੈ, ਸਵਰਗ ਦੇ ਰਾਜ ਵਿੱਚ ਵੜੇਗਾ, ਬਲਕਿ ਉਹ ਜੋ ਮੇਰੇ ਸਵਰਗੀ ਪਿਤਾ ਦੀ ਮਰਜ਼ੀ ਉੱਤੇ ਚੱਲਦਾ ਹੈ।
ਹਾਲੇਲੂਇਆ। ਕਦੇ ਇਸ ਵਚਨ ਨੂੰ ਪੜ੍ਹਿਆ ਧਿਆਨ ਨਾਲ? ਬੋਲੋ ਹਾਲੇਲੂਇਆ। ਕੀ ਕਹਿੰਦਾ ਹੈ ਕਿ ਪ੍ਰਭੂ ਪ੍ਰਭੂ ਕਹਿਣ ਵਾਲਾ ਸਵਰਗ 'ਚ ਨਹੀਂ ਜਾਏਗਾ, ਸੋ ਜਾਏਗਾ ਜੋ ਉਹਦੀ ਇੱਛਾ ਨੂੰ, ਬੋਲੋ ਸਾਰੇ, ਇੱਛਾ ਨੂੰ, ਇੱਛਾ ਨੂੰ ਪੂਰਿਆਂ ਕਰੇਗਾ। ਬੋਲੋ ਹਾਲੇਲੂਇਆ। ਸਵਰਗ ਵਿੱਚ ਕੌਣ ਜਾਏਗਾ? ਜੋ ਉਹਦੀ ਇੱਛਾ ਨੂੰ ਪੂਰਿਆਂ ਕਰੇਗਾ। ਉਹ ਇੱਛਾ ਕੀ ਹੈ? ਪ੍ਰਭੂ ਯੀਸ਼ੂ ਮਸੀਹ ਦੇ ਵਚਨ ਨੂੰ ਫੋਲੋ ਕਰਨਾ, ਯੀਸ਼ੂ ਦੇ ਪਿੱਛੇ ਚੱਲਣਾ। ਯੀਸ਼ੂ ਨੇ ਆਪ ਕਿਹਾ, ਜੋ ਮੇਰੇ ਪਿੱਛੇ ਚੱਲਦਾ ਹੈ, ਮੈਂ ਉਸ ਨੂੰ ਵਧਾਵਾਂਗਾ, ਉਸ ਨੂੰ ਕਿਸੇ ਚੀਜ਼ ਦੀ ਥੋੜ ਨਹੀਂ ਰਹਿਣ ਦਿਆਂਗਾ। ਜੇ ਮੈਂ ਕਾਵਾਂ ਪੰਛੀਆਂ ਨੂੰ ਰਜਾ ਸਕਦਾ ਹਾਂ, ਤਾਂ ਮੈਂ ਤੁਹਾਨੂੰ ਕਿਉਂ ਨਹੀਂ ਰਜਾ ਸਕਦਾ? ਬੋਲੋ ਹਾਲੇਲੂਇਆ। ਬੋਲੋ ਪ੍ਰਭੂ ਯੀਸ਼ੂ ਮਸੀਹ ਕੀ। ਪਵਿੱਤਰ ਆਤਮਾ ਦੀ ਤਾੜੀ ਲਗਾਣਾ, ਪਵਿੱਤਰ ਆਤਮਾ। ਹਾਲੇਲੂਇਆ। ਜਾਣਦੇ ਹੋ, ਜੋ ਪ੍ਰਭੂ ਯੀਸ਼ੂ ਮਸੀਹ ਦੇ, ਇਹਦੀ 24 ਆਇਤ ਵੀ ਪੜ੍ਹ ਦਾਂਗੇ ਆਪਾਂ।
ਸੋ ਹਰੇਕ ਜੋ ਮੇਰੇ ਇਹ ਬਚਨ ਸੁਣਦਾ ਅਤੇ ਉਹਨਾਂ ਉੱਤੇ ਚੱਲਦਾ ਹੈ, ਉਹ ਉਸ ਬੁੱਧਵਾਨ ਵਰਗਾ ਜਾਣਿਆ ਜਾਵੇਗਾ, ਜਿਹਨੇ ਪੱਥਰ ਉੱਤੇ ਆਪਣਾ ਸਿਰ ਬਣਾਇਆ।
ਹਾਲੇਲੂਇਆ। ਫਿਰ ਪੜ੍ਹਾਂਗੇ।
ਘਰ ਬਣਾਇਆ। ਸੋ ਹਰੇਕ ਜੋ ਮੇਰੇ ਇਹ ਬਚਨ ਸੁਣਦਾ ਅਤੇ ਉਹਨਾਂ ਉੱਤੇ ਚੱਲਦਾ ਹੈ, ਉਹ ਉਸ ਬੁੱਧਵਾਨ ਵਰਗਾ ਜਾਣਿਆ ਜਾਵੇਗਾ, ਜਿਹਨੇ ਪੱਥਰ ਉੱਤੇ ਆਪਣਾ ਘਰ ਬਣਾਇਆ।
ਹਾਲੇਲੂਇਆ। ਕਹਿੰਦਾ ਉਹ ਬੁੱਧਵਾਨ। ਕੌਣ ਜੀ? ਕੌਣ ਜੀ? ਬੁੱਧਵਾਨ। ਤੁਸੀਂ ਬੁੱਧਵਾਨ ਬਣੋਗੇ ਕਿ ਮੂਰਖ ਬਣੋਗੇ? ਕਿਉਂ ਜੀ? ਬੁੱਧਵਾਨ ਚਟਾਨ ਤੇ ਘਰ ਬਣਾਉਂਦਾ ਹੈ, ਜਿਹੜਾ ਕਦੇ ਢਹਿੰਦਾ ਹੀ ਚਾਹੇ ਤੂਫਾਨ ਆਏ, ਚਾਹੇ ਹਨੇਰੀ ਆਏ, ਚਾਹੇ ਘਰ ਨਹੀਂ ਹੈ, ਚਾਹੇ ਕਿਰਾਏ ਤੇ ਹੈ, ਪਰ ਉਹਦਾ ਘਰ ਕਿੱਥੇ ਹੈ?
ਨਹੀਂ।
ਯੀਸ਼ੂ ਮਸੀਹ। ਬੋਲੋ ਹਾਲੇਲੂਇਆ। ਉਹ ਕਦੇ ਨਹੀਂ ਮਿਟੇਗਾ। ਬੋਲੋ ਹਾਲੇਲੂਇਆ। ਉਹ ਕਦੇ ਨਹੀਂ ਖਤਮ ਹੋਏਗਾ। ਯੀਸ਼ੂ ਮਸੀਹ ਨੇ ਕਿਹਾ ਕਿ ਤੁਸੀਂ ਮਰ ਵੀ ਜਾਓ, ਤਬ ਵੀ ਜੀਵਤ ਰਹੋਗੇ। ਔਰ ਜੀਵਤ ਕੌਣ ਰਹੇਗਾ? ਤੁਹਾਡਾ ਆਤਮਾ। ਪਰਮੇਸ਼ਵਰ ਸਰੀਰ ਨੂੰ ਫਿਰ ਤੋਂ ਲਿਆ ਸਕਦਾ ਹੈ। ਬੋਲੋ ਹਾਲੇਲੂਇਆ। ਬੋਲੋ ਪ੍ਰਭੂ ਯੀਸ਼ੂ ਮਸੀਹ ਕੀ। ਜੇ ਨਹੀਂ ਹੈ ਤੇ ਏਲੀਆ ਤੇ ਮੂਸਾ ਨੂੰ ਦੇਖੋ, ਜਦੋਂ ਯੀਸ਼ੂ ਮਸੀਹ ਦੇ ਨਾਲ ਉਹ ਕੀ ਕਰ ਰਹੇ ਸੀ? ਗੱਲਾਂ ਕਰ ਰਹੇ ਸੀ। ਬੋਲੋ ਹਾਲੇਲੂਇਆ। ਯੀਸ਼ੂ ਨੇ ਉਹਨਾਂ ਨੂੰ ਜੀਵਤ ਕਰਤਾ, ਲਾਜ਼ਰ ਨੂੰ ਜੀਵਤ ਕਰਤਾ। ਕੀ ਅੰਤ ਸਮੇਂ ਤੁਹਾਨੂੰ ਨਹੀਂ ਜ਼ਿੰਦਾ ਕਰੇਗਾ? ਬੋਲੋ ਹਾਲੇਲੂਇਆ।
ਪਰਮੇਸ਼ਰ ਦੇ ਵਚਨ 'ਚ ਲਿਖਿਆ, ਜੋ ਦੇਖੋ, ਜੋ ਮੇਰੀ ਇੱਛਾ ਤੇ ਚੱਲਦਾ ਹੈ, ਸੋਈ ਕੀ ਜਾਏਗਾ? ਸਵਰਗ ਜਾਏਗਾ। ਬੋਲੋ ਹਾਲੇਲੂਇਆ। ਪਰਮੇਸ਼ਰ ਦੀ ਇੱਛਾ ਨੂੰ ਜਾਣੋ ਕਲੀਸਿਓ। ਪਰਮੇਸ਼ਰ ਦੀ ਇੱਛਾ ਕੀ ਹੈ? ਪਰਮੇਸ਼ਰ ਦੀ ਇੱਛਾ ਨੱਚਣਾ, ਟੱਪਣਾ, ਗਾਣਾ ਨਹੀਂ ਹੈ। ਪਰਮੇਸ਼ਰ ਦੀ ਇੱਛਾ ਹੈ ਉਹਦੇ ਵਚਨ ਤੇ ਸਥਿਰ ਰਹਿਣਾ, ਵਚਨ ਤੇ ਤਕੜੇ ਰਹਿਣਾ, ਵਚਨ ਤੇ ਬਣੇ ਰਹਿਣਾ। ਬੋਲੋ ਹਾਲੇਲੂਇਆ। ਬੋਲੋ ਪ੍ਰਭੂ ਯੀਸ਼ੂ ਮਸੀਹ। ਬੋਲੋ ਖੁਦਾਵੰਦ ਖੁਦਾ ਕੀ। ਜਾਣਦੇ ਹੋ, ਇੱਕ ਸ਼ੈਤਾਨ ਹੈ ਸਾਡਾ ਵੈਰੀ, ਉਸ ਨੂੰ ਪਤਾ ਹੈ ਕਿ ਇਹਦੀ ਜ਼ਿੰਦਗੀ ਦੇ ਵਿੱਚ ਵਚਨ ਨਾ ਰਿਹਾ ਤੇ ਇਹਨੂੰ ਮੈਂ ਜਦ ਮਰਜ਼ੀ ਢਾਹ ਸਕਦਾ ਹਾਂ। ਬੋਲੋ ਹਾਲੇਲੂਇਆ। ਬੋਲੋ ਪ੍ਰਭੂ ਯੀਸ਼ੂ ਮਸੀਹ ਕੀ। ਜੇ ਇਹਦੀ ਜ਼ਿੰਦਗੀ 'ਚ ਵਚਨ ਹੈ ਤੇ ਫਿਰ ਮੈਂ ਇਹਨੂੰ ਢਾਹ ਨਹੀਂ ਸਕਦਾ, ਕਿਉਂਕਿ ਵਚਨ ਕੀ ਹੈ? ਤਲਵਾਰ ਹੈ, ਹਥਿਆਰ ਹੈ, ਉਹਨੂੰ ਜਵਾਬ ਦੇਣ ਵਾਲਾ ਇੱਕ ਕੀ ਹੈ? ਮੂੰਹ ਹੈ। ਬੋਲੋ ਹਾਲੇਲੂਇਆ। ਬੋਲੋ ਪ੍ਰਭੂ ਯੀਸ਼ੂ ਮਸੀਹ। ਇਸ ਲਈ ਸਾਨੂੰ ਉਹਦੇ ਲਈ ਤਿਆਰ ਹੋਣਾ ਪੈਣਾ ਹੈ, ਪਰ ਤਿਆਰ ਐਸੀ ਪਵਿੱਤਰ ਔਰ ਅੱਛੀ ਕਲੀਸਿਆ ਬਣੋ ਜੋ ਪੌਲੁਸ ਕਹਿੰਦਾ ਹੈ ਕਿ ਮੈਂ ਉਹਦਾ ਮੇਲ ਕਿਹਦੇ ਨਾਲ ਕਰਾਤਾ? ਯਿਸੂ ਦੇ ਨਾਲ ਕਰਾਤਾ। ਬੋਲੋ ਹਾਲੇਲੂਇਆ। ਅੱਜ ਤੁਹਾਡਾ ਮੇਲ ਕਿਸ ਨਾਲ ਹੋ ਰਿਹਾ ਜੀ? ਕਿਸ ਦੇ ਨਾਲ ਹੋ ਰਿਹਾ? ਯਿਸੂ ਦੇ ਨਾਲ ਹੋ ਰਿਹਾ। ਬੋਲੋ ਹਾਲੇਲੂਇਆ। ਬੋਲੋ ਪ੍ਰਭੂ ਯੀਸ਼ੂ ਮਸੀਹ ਕੀ। ਨਾ ਤੇ ਇੱਥੇ ਸੋਨੂ ਕੁਝ ਹੈ ਤੇ ਨਾ ਇੱਥੇ ਬੈਠੇ ਪਾਸਵਾਨ ਅਸੀਂ ਕੁਝ ਹੈ। ਇਹ ਕੌਣ ਹੈ? ਸਭ ਯਿਸੂ। ਬੋਲੋ ਹਾਲੇਲੂਇਆ। ਜੋ ਕੁਝ ਵੀ ਹੋ ਰਿਹਾ ਹੈ, ਉਹਦੀ ਮਹਿਮਾ ਨਾਲ ਹੋ ਰਿਹਾ ਹੈ। ਬੋਲੋ ਹਾਲੇਲੂਇਆ। ਬੋਲੋ ਪ੍ਰਭੂ ਯੀਸ਼ੂ ਮਸੀਹ ਕੀ। ਅੱਜ ਸਾਨੂੰ ਅੱਛੀ ਟੀਚਿੰਗ, ਅੱਛੀ ਪ੍ਰੇਰਨਾ ਲੈਣੀ ਬਹੁਤ ਜ਼ਰੂਰੀ ਹੈ। ਪਰਮੇਸ਼ਰ ਦੇ ਵਚਨ 'ਚ ਲਿਖਿਆ, ਮੈਂ ਸਮੇਂ-ਸਮੇਂ ਤਾੜਨਾ ਵੀ ਕਰਦਾ ਹਾਂ, ਸਮੇਂ-ਸਮੇਂ ਸਮਝਾਉਂਦਾ ਵੀ ਹਾਂ, ਸਮੇਂ-ਸਮੇਂ ਪਿਆਰ ਵੀ ਕਰਦਾ ਹਾਂ, ਸਮੇਂ-ਸਮੇਂ ਚਲਾਉਂਦਾ ਵੀ ਹਾਂ, ਸਮੇਂ-ਸਮੇਂ ਮੈਂ ਸਿੱਖਿਆ ਵੀ ਦਿੰਦਾ ਹਾਂ, ਸਮੇਂ-ਸਮੇਂ ਮੈਂ